ਕੁੜੀਆ ਪੂਆ ਜੇ ਕਾਜਾਂ ਵਾਲੀ ਆ ਪਾਸੇ ਲੈਣਾ ਵੇਲਾ ਉਹ ਮਗਰਾ ਅੱਜ ਕੋਲ ਕੋ ਘੜਾ ਨਾ ਡਾੜਾ ਪੜਾ ਵੇਲਾ ਉਹ ਵੇਲਾ ਭਲਾ ਕਿਹੜੀ ਆ ਆ ਤਸਮਾ ਤੇ ਲੈਣੇ ਆਲੋ ਉਹ ਹੱਥ ਧੋਣ ਵਾਲਾ ਲੀਟਰ ਆ ਆਂਦਾ ਜਾਂਦਿਆਂ ਨੂੰ ਭਰ ਗਿਆ ਕਰੋ ਉਹ ਕੀ ਆ ਉਹ ਚਾਹੇ ਮੀਰ ਹੋਵੇ ਚਾਹੇ ਗਰੀਬ ਹੋਵੇ ਚਾਹੇ ਮੀਰ ਹੋਵੇ ਚਾਹੇ ਗਰੀਬ ਹੋਵੇ ਉਹ ਮੈਨੂੰ ਤੰਦਰੁਸਤੀ ਹਾਂਜੀ ਤੇ ਤੇਨੂੰ ਬਾਬਾ ਸ਼ਹੀਦ ਹੋਵੇ ਮੇਰੇ